ਹਾਂ, ਸੁਣਿਆ Ravi Singh ਨੂੰ, ਠਾਗੇੜ ਵਾਲੇ ਨੂੰ। ਹੁਣ ਕਹਿ ਰਿਹਾ ਕਿ ਸਾਡੇ ਪੰਜਾਬ ਦੇ ਅਕਾਊਂਟਾਂ 'ਚ ਪੈਸੇ ਪਾਓ। ਇਹ ਜਿਹੜਾ ਦੋ ਸੌ ਸੱਠ ਕਰੋੜ ਰੁਪਈਆ ਇਹਨੇ ਹੜ੍ਹਾਂ ਵੇਲੇ ਇਕੱਠਾ ਕੀਤਾ ਸੀਗਾ, ਉਹਦਾ ਹਿਸਾਬ ਤੇ ਅੱਜ ਤੱਕ ਦਿੱਤਾ ਨਹੀਂ ਇਹਨੇ। ਪਹਿਲਾਂ ਦੁਨੀਆ ਭਰ ਦੇ ਵਿੱਚ ਇਹਨੇ ਰੌਲਾ ਪਾਇਆ ਕਿ ਮੇਰੇ ਅਕਾਊਂਟ 'ਚ ਪੈਸੇ ਪਾਓ, ਅਸੀਂ ਹੜ੍ਹਾਂ 'ਚ ਮਦਦ ਕਰਾਂਗੇ, ਇਹ ਕਰਾਂਗੇ, ਉਹ ਕਰਾਂਗੇ। ਤੇ ਉਹ ਜਦੋਂ ਦੋ ਸੌ ਸੱਠ ਕਰੋੜ ਰੁਪਏ ਇਕੱਠਾ ਹੋ ਗਿਆ ਤੇ ਫਿਰ ਕਹਿੰਦਾ ਜੀ ਅਸੀਂ ਪੈਸਾ ਨਹੀਂ ਭੇਜ ਪਾਵਾਂਗੇ ਕਿਉਂਕਿ ਸਾਡੇ ਸਾਡੇ ਕੋਲ I F C ਜੋ ਵੀ ਕੋਡ ਨਹੀਂ ਹੈਗਾ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਸੁਣਿਓ, ਫਿਰ ਆਪਾਂ ਕਰਦੇ ਹਾਂ ਗੱਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਕਾਫੀ ਸਪੈਸ਼ਲ ਅਪੀਲ ਆ। ਤੁਹਾਨੂੰ ਪਤਾ ਇਦਾਂ ਦੀਆਂ ਅਪੀਲਾਂ ਅਸੀਂ ਬਹੁਤ ਘੱਟ ਕਰਦੇ ਹਾਂ। ਪਤਾ ਦਸ, ਪੰਦਰਾਂ, ਪੱਚੀ ਸਾਲ ਦੇ ਵਿੱਚ ਬਹੁਤ ਅਪੀਲਾਂ ਘੱਟ ਕੀਤੀਆਂ, ਪਰ ਜਿਹੜੀ ਅਪੀਲ ਆ ਸਪੈਸ਼ਲ ਆ। ਖਾਲਸਾ ਏਡ ਇੰਡੀਆ ਦਾ ਜਿਹੜਾ ਖਾਲਸਾ ਏਡ ਦਾ ਬੈਂਕ ਅਕਾਊਂਟ ਆ, ਉਹਦੇ ਵਿੱਚ ਤੁਹਾਡੀ ਤੁਹਾਡੇ ਦਾਨ ਦੀ ਬਹੁਤ ਲੋੜ ਹੈਗੀ ਆ। ਤੁਹਾਨੂੰ ਪਤਾ ਵੀ ਪੰਜਾਬ 'ਚ ਪ੍ਰੋਜੈਕਟ ਚੱਲਦੇ, ਇੰਡੀਆ ਪ੍ਰੋਜੈਕਟ ਚੱਲਦੇ ਆ, ਜਾਂ ਪੰਜਾਬ 'ਚ ਵੀ ਇਕੱਲੇ ਪੱਚੀ ਤੀਹ ਲੱਖ ਮਹੀਨੇ ਦਾ ਲੱਗਦਾ ਸਾਡਾ ਉੱਥੇ। ਸ਼ਹੀਦ ਪਰਿਵਾਰਾਂ ਦਾ ਹੋਵੇ, ਮੈਡੀਕਲ ਹੋਵੇ, ਆਹ ਜਿਹੜੀ ਕਲੀਨਿਕ ਨਵੀਂ ਖੋਲੀ ਆ, ਐਜੂਕੇਸ਼ਨ ਦਾ, ਮੈਡੀਕਲ ਇਲਾਜ ਦਾ, ਵੀ ਇਸ ਵੇਲੇ ਤੁਹਾਡੀ ਲੋੜ ਹੈਗੀ ਆ ਵੀ ਜੇ ਤੁਸੀਂ ਇੰਡੀਆ
ਹਾਂ, ਸੁਣਿਆ Ravi Singh ਨੂੰ, ਠਾਗੇੜ ਵਾਲੇ ਨੂੰ। ਹੁਣ ਕਹਿ ਰਿਹਾ ਕਿ ਸਾਡੇ ਪੰਜਾਬ ਦੇ ਅਕਾਊਂਟਾਂ 'ਚ ਪੈਸੇ ਪਾਓ। ਇਹ ਜਿਹੜਾ ਦੋ ਸੌ ਸੱਠ ਕਰੋੜ ਰੁਪਈਆ ਇਹਨੇ ਹੜ੍ਹਾਂ ਵੇਲੇ ਇਕੱਠਾ ਕੀਤਾ ਸੀਗਾ, ਉਹਦਾ ਹਿਸਾਬ ਤੇ ਅੱਜ ਤੱਕ ਦਿੱਤਾ ਨਹੀਂ ਇਹਨੇ। ਪਹਿਲਾਂ ਦੁਨੀਆ ਭਰ ਦੇ ਵਿੱਚ ਇਹਨੇ ਰੌਲਾ ਪਾਇਆ ਕਿ ਮੇਰੇ ਅਕਾਊਂਟ 'ਚ ਪੈਸੇ ਪਾਓ, ਅਸੀਂ ਹੜ੍ਹਾਂ 'ਚ ਮਦਦ ਕਰਾਂਗੇ, ਇਹ ਕਰਾਂਗੇ, ਉਹ ਕਰਾਂਗੇ। ਤੇ ਉਹ ਜਦੋਂ ਦੋ ਸੌ ਸੱਠ ਕਰੋੜ ਰੁਪਏ ਇਕੱਠਾ ਹੋ ਗਿਆ ਤੇ ਫਿਰ ਕਹਿੰਦਾ ਜੀ ਅਸੀਂ ਪੈਸਾ ਨਹੀਂ ਭੇਜ ਪਾਵਾਂਗੇ ਕਿਉਂਕਿ ਸਾਡੇ ਸਾਡੇ ਕੋਲ I F C ਜੋ ਵੀ ਕੋਡ ਨਹੀਂ ਹੈਗਾ। ਹੁਣ ਜਦ ਇਹਦੀ ਐਨ ਜੀ ਓ ਪੰਜਾਬ 'ਚ ਬੈਨ ਹੈ, ਰੇਡ ਪਈ ਸੀਗੀ, ਅਮਨਪ੍ਰੀਤ ਉਹ ਦੌੜ ਗਿਆ, ਜਿਹੜਾ ਇਹਦਾ ਗੁਰਗਾ ਸੀ ਪੰਜਾਬ ਵਾਲਾ, ਉਹ ਜਿਹੜਾ ਮੇਰੇ ਖਿਲਾਫ ਅਕਾਲ ਤਖਤ ਤੱਕ ਵੀ ਜਿਹਨੇ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਸੀ। ਹੁਣ ਦੇਖੋ, ਮੈਂ ਫੋਟੋ ਸ਼ੇਅਰ ਕਰਾਂਗਾ ਉਹਦੇ ਵਿਆਹ ਤੇ ਉਹਦਾ ਚੁੰਨੀਆਂ ਦੀ ਦੁਕਾਨ ਇੱਕ ਬੰਦੇ ਦੇ, ਉਹਦੇ ਕੋਲ ਇੰਨਾ ਪੈਸਾ ਕਿੱਥੋਂ ਹੈ ਕਿ ਇੰਨਾ ਕਰੋੜਾਂ ਰੁਪਏ ਲਾਏ ਉਹਨੇ ਵਿਆਹ ਤੇ। ਉਹਦੇ 'ਚ ਮਜੀਠੀਆ ਆਇਆ ਹੋਇਆ, ਹੋਰ ਅਕਾਲੀ ਦਲ ਦੇ ਬੰਦੇ ਆਏ ਹੋਏ ਨੇ। ਸੋ ਸੰਗਤ ਦਾ ਪੈਸਾ ਅਯਾਸ਼ੀ 'ਚ ਉਡਾਉਣ ਵਾਲੇ ਲੋਕ ਹੁਣ ਫਿਰ ਪੈਸੇ ਮੰਗ ਰਿਹਾ ਵੀ ਜਿਹੜਾ ਦਸ ਮਿਲੀਅਨ ਪਾਉਂਡ ਤੇਰੇ ਅਕਾਊਂਟ 'ਚ ਪਿਆ ਵਰਤ ਲਾ ਨਾ, ਕਿ ਉਹ ਮੁੱਕ ਗਿਆ ਸਾਰਾ। ਮਤਲਬ ਜਿਹੜੀ ਵੀਡੀਓ ਮੈਂ ਪਾਈ ਹੈ ਉਹ ਵੀਡੀਓ ਚੈੱਕ ਕਰੋ, ਉਹ 'ਚ ਦੱਸਿਆ ਵੀ ਕਿੰਨੇ ਥਾਊਜ਼ੈਂਡ ਪਾਉਂਡ ਐਵਰੀ ਮੰਥ ਜਿਹੜਾ ਐਡਵਰਟਾਈਜ਼ਮੈਂਟ ਤੇ ਖਰਚ ਕਰਦਾ। ਉਦੋਂ ਹੀ ਮੈਂ ਰੌਲਾ ਪਾਇਆ ਸੀ, ਪਰ ਉਦੋਂ ਤੋਂ ਸਾਰੇ ਮੇਰੇ ਖਿਲਾਫ ਸੀ। ਜਦੋਂ ਕੰਮ ਹੋ ਜਾਂਦਾ ਫਿਰ ਤੁਸੀਂ ਚਾਰ ਪੰਜ ਸਾਲ ਬਾਅਦ ਆਉਂਦੇ ਹੋ। ਸੋ ਥੋੜ੍ਹਾ ਚਾਹ ਚੁ ਪੀ ਕੇ ਜਾਗੋ, ਅਕਲ ਨੂੰ ਹੱਥ ਮਾਰੋ। ਜੇ ਇੰਨਾ ਹੀ ਤੁਸੀਂ ਸਲੋਅ ਚੱਲਦੇ ਰਹੇ ਨਾ ਤੇ ਕੱਖ ਨਹੀਂ ਤੁਹਾਡੇ ਪੱਲੇ ਪੈਣਾ। ਹੁਣ ਜਿਹੜੇ ਉੱਠ ਕੇ ਰੌਲਾ ਪਾਉਂਦੇ ਪਏ ਨੇ ਬਿਨਾਂ ਤੱਥਾਂ ਦੇ, ਕਿਸੇ ਨੂੰ ਗਾਲ ਨਹੀਂ ਕੱਢੀ ਦੀ, ਤੱਥ ਰੱਖੀ ਦੇ ਬੰਦਾ ਖਤਮ ਹੋ ਜਾਂਦਾ। ਆਪਾਂ Ravi Singh ਨੂੰ ਮਾੜਾ ਚੰਗਾ ਨਹੀਂ ਬੋਲਿਆ, ਬਸ ਅਸੀਂ ਤੱਥ ਰੱਖਤੇ ਉਹਦੇ ਸਾਹਮਣੇ। ਕਹਿੰਦਾ ਮੈਂ ਸ਼ਹੀਦ ਪਰਿਵਾਰ, ਦੋ ਸੌ ਚੌਂਤੀ ਪਰਿਵਾਰ ਸੀ ਇਹਦੇ ਕੋਲ, ਜਿਨ੍ਹਾਂ ਚੋਂ ਕਈ ਪਰਿਵਾਰ ਤੇ ਅਸੀਂ ਸਿੱਧੇ ਡਾਇਰੈਕਟ ਕਰਵਾਤੇ ਸੀ ਬਾਹਰਲੇ ਸਿੰਘਾਂ ਦੇ ਨਾਲ। ਉਹਨਾਂ ਵਿੱਚੋਂ ਵੀ ਤਿੰਨ ਹਜ਼ਾਰ ਦਿੰਦਾ ਮਹੀਨੇ ਦਾ, ਉਹ ਵੀ ਕਿਸੇ ਨੂੰ ਕਦੀ ਮਿਲਦਾ, ਕਿਸੇ ਨੂੰ ਨਹੀਂ ਮਿਲਦਾ। ਮੈਂ ਵੀਡੀਓ ਵੀ ਪਾਵਾਂਗਾ, ਅੱਗੇ ਵੀ ਪਾਈਆਂ ਸੀਗੀਆਂ। ਤੇ ਕਿਹੜੇ ਸ਼ਹੀਦ ਪਰਿਵਾਰ ਵੀ ਤੂੰ ਪਾਲਦਾ ਪਿਆ, ਲਿਸਟ ਜਾਰੀ ਕਰ।
ਇੱਥੋਂ ਟੀਮ ਭੇਜ ਕੇ ਸਾਰੇ ਕੰਫਰਮ ਕਰਵਾਈਏ। ਤੇ ਜਿਹੜਾ ਦੋ ਸੌ ਸੱਠ ਤੋਂ ਪਹਿਲਾਂ ਚੋਰੀ ਕੀਤਾ ਦੋ ਸੌ ਸੱਠ ਕਰੋੜ ਰੁਪਈਆ ਪੰਜਾਬ ਦਾ, ਉਹ ਕਿੱਥੇ ਗਿਆ? ਉਹ ਖਤਮ ਹੋ ਗਿਆ ਸਾਰਾ? ਉਹ ਸਾਰਾ ਪੈਸਾ ਲਾ ਦਿੱਤਾ? ਉਦੋਂ ਕਹਿੰਦਾ ਸੀ ਵੀ ਅਸੀਂ ਪੈਸੇ ਲਾਵਾਂਗੇ ਹੌਲੀ ਹੌਲੀ। ਆ ਜਿਹੜੇ ਇਹ ਦਿਖਾਉਂਦੇ ਨਾ ਬਣਾਏ ਹਸਪੀਟਲ ਜੰਮੂ ਵਾਲੇ, ਉਹਦੇ ਜਿਹੜੀ ਮਸ਼ੀਨਾਂ ਨੇ ਉਹ ਵੀ ਕਿਸੇ ਮੰਤਰੀ ਨੇ ਦਾਨ ਕੀਤੀਆਂ ਸੀ। ਉਹ ਪੁਰਾਣੀਆਂ ਖਬਰਾਂ ਮੈਂ ਦੁਬਾਰਾ ਕੱਢਾਂਗਾ ਸਾਰੀਆਂ। ਤੇ ਐਂਬੂਲੈਂਸ ਵੀ ਦੀ ਫ੍ਰੀ ਨਹੀਂ ਹੈ। ਸੋ ਉਹ ਜਿਹੜਾ ਦੋ ਸੌ ਸੱਠ ਕਰੋੜ ਰੁਪਏ ਪਈ ਪਹਿਲਾਂ ਆਏ, ਪਹਿਲਾਂ ਉਹ ਖਰਚ ਲਾ ਨਾ, ਆ ਹੋਰ ਪੈਸੇ ਫਿਰ ਮੰਗ ਲਈ। ਇਹਨੇ ਲੋਕਾਂ ਨੂੰ ਪਾਗਲ ਹੀ ਸਮਝਾਇਆ ਕਿ ਪੰਜਾਬ ਦੇ ਸਿੱਖਾਂ ਦੇ ਸਾਰੇ ਪੈਸੇ ਇਕੱਠੇ ਕਰਕੇ ਮੁਸਲਮਾਨਾਂ ਨੂੰ ਉੱਥੇ ਦੇ ਰਹੇ ਨੇ, ਦੇ ਵੀ ਨਹੀਂ ਰਹੇ ਕਿਸੇ ਨੂੰ। ਇਹ ਬਲੈਕ ਮਨੀ ਵਾਈਟ ਕਰ ਰਹੇ ਨੇ, ਹੋਰ ਕੁਝ ਨਹੀਂ ਕਰ ਰਹੇ। ਕਿਉਂਕਿ ਮੈਂ ਉਹ ਜਿਹੜੀ ਮੇਰੀ ਵੀਡੀਓ ਪਈ ਸੋ 'ਚ ਸਾਰੇ ਸਬੂਤ ਪੇਸ਼ ਕੀਤੇ, ਕਦੇ ਕਿਤੇ ਨਹੀਂ ਗਏ ਇਹ ਲੋਕ। ਇਹ ਬਾਰਡਰ ਤੇ ਜਾਂਦੇ ਨੇ, ਕਿਸੇ ਨਾ ਕਿਸੇ ਐਨ ਜੀ ਓ ਨੂੰ ਪੈਸੇ ਦੇ ਕੇ ਤੇ ਫੋਟੋਆਂ ਖਿਚਵਾ ਕੇ ਆ ਜਾਂਦੇ ਨੇ ਤੇ ਕੁੜੀਆਂ ਲੈ ਜਾ ਕੇ ਆਪਣੀ ਉੱਧਰ ਛੱਡ ਆਉਂਦੇ ਨੇ। ਪਰ ਇੰਗਲੈਂਡ ਵਾਲੇ ਜਿਹੜੇ ਸਿੱਖ ਨੇ, ਉਹਨਾਂ ਦੀ ਗੈਰਤ ਮਰ ਚੁੱਕੀ ਹੋਈ ਹੈ, ਖਤਮ ਹੋ ਚੁੱਕੇ ਹੋਏ ਨੇ। ਪਹਿਲਾਂ ਆਪਣੀਆਂ ਬੱਚੀਆਂ ਮੁਸਲਮਾਨਾਂ ਨੂੰ ਦੇ ਦਿੱਤੀ ਇਹਨਾਂ ਲੋਕਾਂ ਨੇ, ਇੰਗਲੈਂਡ ਵਾਲੇ ਨੇ, ਕਿਸੇ ਨੇ ਰੌਲਾ ਤੱਕ ਨਹੀਂ ਪਾਇਆ। ਇੱਕੋ ਬਾਈ ਮੋਹਨ ਸਿੰਘ ਉੱਠਿਆ, ਉਹਦਾ ਕਿਸੇ ਨੇ ਸਾਥ ਨਹੀਂ ਦਿੱਤਾ। ਫਿਰ ਰਵੀ ਸਿੰਘ ਠਾਗਰ ਗੇਟ ਤੇ ਕਿਸੇ ਨੇ ਅਜੇ ਤੱਕ ਕੇਸ ਨਹੀਂ, ਉਦੋਂ ਵੀ ਕਿਹਾ ਸੀ ਤੇ ਕੇਸ ਕਰੋ, ਉੱਥੇ ਦੇ ਉੱਥੇ ਦੇ ਕਾਨੂੰਨ ਹੁੰਦੇ ਨਾ ਵੀ ਜਿਹੜੇ ਐਨ ਜੀ ਓਸ ਐਕਟ ਨੇ ਉਹਦੇ ਅਧੀਨ ਲਿਆਓ ਇਹਨੂੰ, ਇਹਦੀ ਸਾਰੀ ਵੈਰੀਫਿਕੇਸ਼ਨ ਕਰਵਾਓ। ਪਰ ਯਥਾ ਰਾਜਾ ਤਥਾ ਪ੍ਰਜਾ, ਚੋਰਾਂ ਨੂੰ ਚੋਰ ਟੱਕਰਦੇ ਨੇ। ਸੋ ਇਹ ਕਹਾਣੀ ਖਤਮ ਹੈ। ਹੁਣ ਫਿਰ ਪੈਸੇ ਮੰਗ ਰਿਹਾ, ਦੇਖੋ ਕਿੰਨੇ ਪੈਸੇ ਦੇਣੇ ਤੁਸੀਂ ਇਹਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।